ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਝ
ਪਰਮਜੀਤ ਜੀ, ਸਵੇਰ ਦੇ ਤੁਸੀਂ ਵੇਖ ਰਹੇ ਹੋ ਜੋ ਦਰਬਾਰ ਸਾਹਿਬ ਤੋਂ ਚੱਲੇ ਸੀ, ਤਰਨਤਾਰਨ ਵੀ ਗਏ ਹੋ, ਖਡੂਰ ਸਾਹਿਬ ਵੀ ਆ, ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਲੱਗ ਰਿਹਾ? ਕੁਝ ਵੇਖੀ ਨਬਜ ਖਡੂਰ ਸਾਹਿਬ ਦੀਆਂ ਲੋਕਾਂ ਦੀ, ਸੰਗਤ ਦੀ ਤੁਸੀਂ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਜੀ, Akaal Channel ਦਾ, ਤੁਹਾਡਾ ਸਾਰਾ ਵੀਰਾਂ ਦਾ, ਕਿਉਂਕਿ ਸਾਰੇ ਕਹਿੰਦੇ ਵੀ ਅਸੀਂ ਜਿਹੜਾ ਮੀਡੀਆ ਵਾ ਪੰਜਾਬ ਦਾ, ਅਸੀਂ ਪੰਥ ਹਿਤੈਸ਼ੀ ਆ, ਪੰਜਾਬ ਹਿਤੈਸ਼ੀ ਆ, ਪਰ ਜਦੋਂ ਅਸਲ ਦੇ ਵਿੱਚ ਪੰਥ ਦੀ ਤੇ ਪੰਜਾਬ ਦੀ ਗੱਲ ਹੋਣੀ ਹੁੰਦੀ ਹੈ ਨਾ, ਉਦੋਂ ਮੈਨੂੰ ਬਹੁਤ ਘੱਟ ਦਿਖਦਾ ਸਾਡਾ ਪੰਜਾਬ ਦਾ ਮੀਡੀਆ। ਧੰਨਵਾਦ ਤੁਹਾਡਾ ਤਾਂ ਕਰ ਰਿਹਾ, ਵੈਸੇ ਤੁਹਾਡਾ ਫਰਜ਼ ਆ, ਡਟੇ ਹੋਏ ਹੋ ਤੁਸੀਂ, ਡਟੇ ਹੋਏ ਹੋ ਤੁਸੀਂ, ਚਲੋ ਪਰ ਸਾਡਾ ਬਣਦਾ ਧੰਨਵਾਦ ਜੀ ਤਾਂ ਕੀਤਾ। ਨਬਜ ਇੱਦਾਂ ਵਾ ਜੀ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਵਾ ਜੀ। ਵੈਸੇ ਮੈਂ ਸਿਆਸੀ ਨਹੀਂ, ਮੈਂ ਤੁਹਾਨੂੰ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਵੀ ਮੈਂ ਸਿਆਸੀ ਨਹੀਂ।
ਨਹੀਂ, ਮੈਂ ਪੰਥਕ ਹੀ ਕਿਹਾ ਕਿ ਪੰਥਕ ਨੁਮਾਇੰਦੇ, ਕਿਉਂਕਿ ਇਸ ਟਾਈਮ ਸਿਆਸਤ ਦੇ ਨਹੀਂ। ਗੁਰੂ ਸਾਹਿਬ ਵੇਲੇ ਵੀ ਜਦੋਂ ਗੱਲ ਹੋਈ ਸੀ ਤਾਂ ਮੀਰੀ ਤੇ ਪੀਰੀ ਦੀ ਗੱਲ ਕੀਤੀ ਸੀ ਨਾ, ਤੇ ਉਹਨਾਂ ਨੇ ਪੰਥ ਨੂੰ ਹੀ ਤਰਜੀਹ ਦਿੱਤੀ ਆ, ਸਿਆਸਤ ਨੂੰ ਬੇਸ਼ੱਕ ਦੂਜੇ ਨੰਬਰ ਤੇ ਰੱਖਿਆ ਹੋਇਆ।
ਪੰਥ ਦਾ ਇੱਕ ਇਹ ਜਿਹੜਾ ਆਪਾਂ ਰੂਪ ਹੁਣ ਦੇਖ ਰਹੇ ਹਾਂ ਨਾ, ਇਹ ਬਿਲਕੁਲ ਨਿਵੇਕਲਾ ਵਾ ਤੇ ਉਤਸ਼ਾਹ ਬਹੁਤ ਆ। ਉਤਸ਼ਾਹ ਦੱਸ ਨਹੀਂ ਸਕਦਾ ਤੁਹਾਨੂੰ ਵੀ ਕਿੱਦਾਂ ਦਾ ਵਾ। ਉਹ ਜੋ ਅਸੀਂ ਮਹਿਸੂਸ ਕਰ ਰਹੇ ਹਾਂ, ਜੋ ਸਾਨੂੰ ਸੰਗਤਾਂ ਸਾਡੇ ਨਾਲ ਜਦੋਂ ਗੱਲ ਕਰਦੀਆਂ, ਫੋਨ ਕਰਦੀਆਂ ਨੇ, ਬਚਨ ਹੁੰਦਾ ਸੰਗਤਾਂ ਨਾਲ। ਅੱਜ ਜੋ ਸਵੇਰ ਦਾ ਆਪਾਂ ਵਰਤਾਰਾ ਵੇਖ ਰਹੇ ਹਾਂ, ਨੋਰਮਲ ਸਾਡਾ ਪ੍ਰੋਗਰਾਮ ਸੀਗਾ ਕਿ ਵੀ ਅਸੀਂ ਤਰਨਤਾਰਨ ਸਾਹਿਬ, ਖਡੂਰ ਸਾਹਿਬ ਮੱਥਾ ਟੇਕਣਾ, ਨਤਮਸਤਕ ਹੋਣਾ। ਉਹਦੇ ਵਿੱਚ ਵਿੱਚ ਦਫ਼ਤਰ ਦਾ ਉਦਘਾਟਨ ਦਾ ਪ੍ਰੋਗਰਾਮ ਬਣ ਗਿਆ। ਉਹਦੇ ਵਿੱਚ ਵਿੱਚ ਰਾਤ ਦਾ ਆਪਾਂ ਤਕਰੀਬਨ ਦੇਖਿਆ ਦਸ ਥਾਵਾਂ ਤੇ ਸੰਗਤਾਂ ਨੇ ਆਪਾਂ ਨੂੰ ਰੋਕਿਆ। ਵੱਡੀ ਗਿਣਤੀ ਇੱਕ ਕਾਫਲਾ ਬਣ ਗਿਆ। ਸਵੇਰੇ ਉਹ ਦਸ ਗੱਡੀਆਂ ਚੱਲੀਆਂ ਸੀ, ਹੁਣ ਮੇਰੇ ਹਿਸਾਬ ਨਾਲ ਪੰਜਾਹ ਸੱਤਰ ਸੱਤਰ ਗੱਡੀਆਂ ਹੋਈਆਂ ਹੋਣੀਆਂ। ਸੋ ਇਹ ਇਹ ਸਾਰਾ ਕੁਝ ਤਾਂ ਵਾ ਵੀ ਇੱਕ ਸੰਗਤ ਚਾਹੁੰਦੀ ਆ ਕੁਛ ਨਿਵੇਕਲਾ। ਜੇ ਧਾਰਮਿਕ ਤੌਰ ਤੇ ਅਮ੍ਰਿਤਪਾਲ ਸਿੰਘ ਦਾ ਉਭਾਰ ਹੋਇਆ ਤੇ ਸੰਗਤਾਂ ਨੇ ਧਾਰਮਿਕ ਤੌਰ ਦੇ ਉੱਤੇ ਕਬੂਲਿਆ, ਖਾਲਸਾ ਵੀਰ ਨਿਕਲੀ, ਉਹਦੇ ਜੋ ਜਿੰਨਾ ਕੁ ਵਰਤਾਰਾ ਹੋਇਆ ਐਨ ਐਸ ਏ ਲੱਗਣ ਤੱਕ। ਜੇ ਅੱਜ ਅਮ੍ਰਿਤਪਾਲ ਸਿੰਘ ਨੇ ਸੰਗਤ ਦਾ ਹੀ ਹੁਕਮ ਕਬੂਲ ਕਰਕੇ ਤੇ ਰਾਜਸੀ ਤੌਰ ਦੇ ਉੱਤੇ ਜਿਹੜਾ ਵਾ ਇੱਕ ਆਪਣੀ ਪਾਰੀ ਸ਼ੁਰੂ ਕਰਨ ਦੀ ਗੱਲ ਕੀਤੀ ਹੈ, ਕੋਸ਼ਿਸ਼ ਕੀਤੀ ਹੈ, ਗੁਰੂ ਸਾਹਿਬ ਦੀ ਕਿਰਪਾ ਸਿਰ ਤੇ ਰਹੀ ਤੇ ਇਹ ਜਿੱਤੀ ਵੀ ਜਾਣੀ ਹੈ। ਇੱਕ ਸੰਗਤ ਨੇ ਇਹਨੂੰ ਵੀ ਕਬੂਲ ਕੀਤਾ ਵਾ। ਸੋ ਬਹੁਤ ਵਧੀਆ ਉਤਸ਼ਾਹ ਵਾ।
ਬੀਬੀ ਖਾਲੜਾ ਜੀ, ਮੈਂ ਜਦੋਂ ਸਵੇਰੇ ਗੱਲਬਾਤ ਕੀਤੀ ਤਾਂ Akaal Channel ਤੇ ਇੱਕ ਸੁਨੇਹਾ ਦਿੱਤਾ, ਉਹ ਕਹਿੰਦੇ ਵੇਖੋ ਕਿਤੇ ਦੋ ਹਜ਼ਾਰ ਉੱਨੀ ਵਾਲੀ ਗਲਤੀ ਨਾ ਦੁਹਰਾ ਦਿਓ ਖਡੂਰ ਸਾਹਿਬ ਵਾਲੇ। ਬੜਾ ਵੱਡਾ ਸੁਨੇਹਾ ਸੀ, ਕਿਉਂਕਿ ਜੇ ਪੰਥਕ ਸਫਾ 'ਚ ਗੱਲ ਕਰਦੇ ਆ, ਜਿੱਥੇ ਪਰਮਜੀਤ ਅਕਾਲੀ ਦਾ ਨਾਮ ਆਉਂਦਾ, ਬਹੁਤ ਨਾਮ ਆ ਜੇ ਪੰਥਕ ਸਫਾ 'ਚ ਆਉਂਦੇ ਆ, ਪਰ ਜਦੋਂ ਜਸਵੰਤ ਸਿੰਘ ਖਾਲੜਾ ਜੀ ਦੀ ਗੱਲ ਆਊਗੀ ਨਾ, ਤੇ ਉਹ ਬੜੀ ਵੱਡੀ ਦੇਣ ਸੀ ਕੌਮ ਨੂੰ, ਪੰਥ ਨੂੰ ਵੱਡੀ ਦੇਣ ਸੀ। ਜਿਹੜੀ ਲੜਾਈ ਅਜੇ ਵੀ ਬੀਬੀ ਪਰਮਜੀਤ ਖਾਲੜਾ ਲੜ ਵੀ ਰਹੇ ਆ, ਉਹ ਕਹਿੰਦੇ ਕਿ ਮੈਨੂੰ ਬਹੁਤ ਥਾਂ ਆਇਆ ਸੁਨੇਹਾ ਕਿ ਵੱਡੀਆਂ ਪਾਰਟੀਆਂ ਨੇ ਕਿਹਾ ਕਿ ਲੜ ਲਓ, ਕਹਿੰਦੇ ਕਿ ਮੈਂ ਨਕਾਰਿਆ ਸਾਰਿਆਂ ਨੂੰ। ਜਦੋਂ ਮੈਨੂੰ ਪਤਾ ਲੱਗਾ ਕਿ ਅਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ, ਮੇਰਾ ਫਰਜ਼ ਬਣਦਾ ਸੀ, ਕਹਿੰਦੇ ਮੈਂ ਆਪ ਮੁਹਾਰੇ ਆ ਗਈ ਆ ਤੇ ਅੱਜ ਸਵੇਰ ਦੇ ਨਾਲ ਆ।
ਬਿਲਕੁਲ ਉਹ ਆਏ ਨੇ ਜੀ, ਉਹਨਾਂ ਨੇ ਬਿਲਕੁਲ ਪੂਰਾ ਸਵੇਰ ਦਾ ਡਟ ਕੇ ਸਾਥ ਦੇ ਰਹੇ ਨੇ। ਉਹਨਾਂ ਦੀ ਸ਼ਾਇਦ ਤੁਹਾਡੀ ਨੌਲੇਜ ਹੋਵੇ ਵੀ ਜਾਣਕਾਰੀ ਵੀ ਉਹ ਡਿਊਟੀ ਵੀ ਉਹਨਾਂ ਨੇ ਇੱਕ ਹਿਸਾਬ ਨਾਲ ਆਪ ਸਾਂਭ ਲਈ ਆ।
ਕਮਾਂਡ ਵੀ ਸ਼ਾਇਦ ਪਰਿਵਾਰ ਨੇ ਕਹਿ ਦਿੱਤਾ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਵੱਡੀਆਂ ਹੋ ਗਈਆਂ, ਕਿਉਂਕਿ ਪਰਿਵਾਰ ਇਸ ਟਾਈਮ ਤੇ ਤੇ ਜੇ ਜ਼ਿੰਮੇਵਾਰੀ ਤੌਰ ਤੇ ਜਾਈਏ ਤੇ ਉਹ ਕਹਿੰਦੇ ਕਮਾਂਡ ਤੁਹਾਡੇ ਕੋਲ ਆ, ਅਸੀਂ ਤੁਹਾਡੇ ਨਾਲ ਚੱਲਾਂਗੇ।
ਕਮਾਨ
ਪਰਿਵਾਰ ਨੇ ਤੇ ਉਸ ਤੱਕ ਸਵੇਰੇ ਕਿਹਾ।
ਬਿਲਕੁਲ ਪਰਿਵਾਰ ਨੇ ਪੂਰਾ ਮਾਨ ਸਨਮਾਨ ਦਿੱਤਾ ਜੀ ਉਹਨਾਂ ਨੂੰ।
ਤੇ ਕਿਉਂਕਿ ਪਰਿਵਾਰ ਨੂੰ ਚੰਗੇ ਵੀਰਾਂ ਦੀ ਕੋਈ ਸਲਾਹ ਚੰਗੀ ਸੀਗੀ, ਚੰਗੇ ਵੀਰਾਂ ਨੇ ਉਹਨਾਂ ਨੂੰ ਗਾਈਡ ਵੀ ਕੀਤਾ ਤੇ ਬਣਦਾ ਵੀ ਸੀਗਾ, ਕਿਉਂਕਿ ਉਹਨਾਂ ਦੀ ਕੁਰਬਾਨੀ ਜਿਵੇਂ ਤੁਸੀਂ ਗੱਲ ਕਰ ਚੁੱਕੇ ਹੋ ਕਿ ਬਹੁਤ ਵੱਡੀ ਆ। ਜਿਹੜੀ ਉਨੀ ਤੁਸੀਂ ਗੱਲ ਕਰਦੇ ਹੋ, ਹਾਂ, ਇਹ ਸਾਡੇ ਬੰਦਿਆਂ ਨੇ ਬਹੁਤ ਵੱਡਾ ਧੋਖਾ ਖਾਧਾ, ਕਿਉਂਕਿ ਇਹਨਾਂ ਦਾ ਉੱਥੇ ਜਾਣਾ ਬਹੁਤ ਜ਼ਰੂਰੀ ਸੀ। ਜੇ ਇਹ ਜਾਂਦੇ ਤਾਂ ਮਨੁੱਖੀ ਹੱਕਾਂ ਦੀ ਗੱਲ ਉਸ ਪੱਧਰ ਤੇ ਹੋ ਸਕਣੀ ਸੀ ਜਿਹੜੀ ਅੱਜ ਨਹੀਂ ਹੋ ਪਾ ਰਹੀ। ਸੋ ਹੁਣ ਮਾਤਾ ਜੀ ਨੂੰ ਇੱਕ ਆਸ ਉਹ ਅਮ੍ਰਿਤਪਾਲ ਸਿੰਘ ਦੇ ਵਿੱਚੋਂ ਦਿਖਦੀ ਆ। ਸੋ ਅੱਜ ਉਹ ਆਏ ਨੇ ਤੇ ਪਰਿਵਾਰ ਨੇ ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਦਾ ਸਤਿਕਾਰ ਕੀਤਾ ਵਾ, ਜ਼ਿੰਮੇਵਾਰੀ ਦਿੱਤੀ ਆ ਉਹਨਾਂ ਨੂੰ, ਤੇ ਆਸ ਕਰਦੇ ਆ ਕਿ ਉਹ ਸੰਗਤ ਜਿਹੜੀ ਆ ਹੁਣ ਹੁਣ ਮਾਤਾ ਜੀ ਦਾ ਜਿਹੜਾ ਇੱਕ ਮਿਹਣਾ ਵਾ, ਮੈਨੂੰ ਲੱਗਦਾ ਵੀ ਇਹ ਲਾਵੇ ਵੀ ਜਿਹੜਾ ਉੱਨੀ ਦੇ ਵਿੱਚ ਸੰਗਤਾਂ ਨੇ ਬੇਸ਼ੱਕ ਉਦੋਂ ਵੋਟ ਪਈ ਸੀ ਬਹੁਤ ਵੱਡੀ ਗਿਣਤੀ 'ਚ, ਪਰ ਕੁਝ ਹਲਕਿਆਂ ਦੇ ਵਿੱਚ ਸੰਗਤ ਨੇ ਉਸ ਲੈਵਲ ਤੇ ਸਾਥ ਨਹੀਂ ਦਿੱਤਾ ਜਿਵੇਂ ਦੇਣਾ ਚਾਹੀਦਾ ਸੀ। ਜੇ ਦੇ ਜਾਂਦੇ ਤੇ ਅੱਜ ਗੱਲ ਹੋਰ ਹੋਣੀ ਸੀ।
ਅੱਜ ਪਹਿਲੇ ਦਿਨ ਤੇ ਪਹਿਲੇ ਦਿਨ ਸੰਗਤਾਂ ਦਾ ਪਿਆਰ ਆ, ਇਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਇਸ ਟਾਈਮ ਵੱਡੀ ਸੀਟ ਆ, ਹੌਟ ਸੀਟ ਬਣੀ ਹੋਈ ਆ। ਵਿਰਸਾ ਸਿੰਘ ਵਲਟੋਹਾ ਜੀ ਦਾ ਅੱਗੇ ਆਉਣਾ, ਲਾਲਜੀਤ ਸਿੰਘ ਭੁੱਲਰ ਮੰਤਰੀ ਸਾਹਿਬ ਦਾ ਅੱਗੇ ਆਉਣਾ, ਕੁਲਬੀਰ ਸਿੰਘ ਜੀਰਾ ਜਿਹੜੇ ਕਹਿੰਦੇ ਮੈਂ ਵੀ ਪੰਥਕ ਆ, ਕਹਿੰਦੇ ਰਾਣਾ ਜੀ ਨੇ ਆਪਣੀ ਸੀਟ ਛੱਡ ਕੇ ਮੈਨੂੰ ਦੇ ਦਿੱਤੀ, ਜਾਂਦੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਆ। ਮਨਜੀਤ ਸਿੰਘ ਮੀਆਂਵਿੰਡ ਜੀ ਬੀਜੇਪੀ ਵੱਲੋਂ ਸਾਰੇ ਦਾਅਵੇਦਾਰੀ ਕਰ ਰਹੇ ਆ, ਇਹਨੂੰ ਕਿਵੇਂ ਵੇਖਦੇ ਆ ਤੁਸੀਂ?
ਨਹੀਂ, ਇਹ ਪਹਿਲੀ ਗੱਲ ਤੇ ਕਿਹੜੇ ਪੰਥਕ ਨੇ ਆਪਾਂ ਜਾਣਦੇ ਹਾਂ ਜੀ। ਇਹਨਾਂ ਦੇ ਬਸ ਮਖੌਟੇ ਪਾਏ ਹੋਏ ਨੇ ਪੰਥਕਾਂ ਦੇ, ਸਿਰਾਂ ਤੇ ਪੱਗਾਂ ਤਾਂ ਜ਼ਰੂਰ ਨੇ, ਦਸਤਾਰਾਂ ਤਾਂ ਸਜਾਈਆਂ ਹੋਈਆਂ ਨੇ, ਪਰ ਭਾਵਨਾ ਤੇ ਵਿਚਾਰਧਾਰਾ ਦੀ ਪੰਥਕ ਨਹੀਂ ਹੈਗੀ ਲੋਕਾਂ ਦੀ। ਬਾਕੀ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨਾਲ ਕੋਈ ਮੁਕਾਬਲਾ ਹੈਗਾ ਅਮ੍ਰਿਤਪਾਲ ਸਿੰਘ ਦਾ, ਮੈਨੂੰ ਇਦਾਂ ਮਹਿਸੂਸ ਨਹੀਂ ਹੁੰਦਾ।